ਕਿੰਨਾਂ ਦੀ ਕਰਨੀ ਹੈ?
ਇੱਕ ਸੈਕਿੰਡ। ਸਰ, ਦੋ ਸ਼ਬਦ। ਦੇਖੋ, ਫੇਸ ਮਾੜਾ ਪਿੱਛੇ ਰੱਖਿਓ। ਲਗਾਓ ਆਈਡੀ।
ਆਈਡੀ ਤੋਂ ਬਗੈਰ ਕਰਨਾ।
ਸਰ, ਕੈਮਰੇ ਵੱਲ। ਵੀਰ ਜੀ। ਅੰਦਰ ਹੀ, ਅੰਦਰ ਹੀ।
11 ਕਿਲੋ।
ਸ਼੍ਰੀ ਬਾਂਕੇ ਬਿਹਾਰੀ ਫੂਡਸ ਦਾ ਉਦਘਾਟਨ ਹੋਇਆ ਹੈ ਔਰ ਆਊਟਸਾਈਡ ਆਕਾਸ਼ ਐਵਨਿਊ ਹੈ, ਭਗਤ ਕਬੀਰ ਮਾਰਗ ਦੇ ਉੱਪਰ। ਔਰ ਮੈਂ ਇਹੀ ਕਹਾਂਗਾ ਕਿ ਇੱਥੇ ਜੋ ਸਮਾਨ ਮਿਲ ਰਹੇ ਨੇ, ਬਹੁਤ ਵਧੀਆ ਔਰ ਕੁਆਲਿਟੀ ਦੇ ਸਮਾਨ ਨੇ। ਸਵੇਰੇ ਅਸੀਂ ਵੀ ਲੈ ਕੇ ਗਏ ਹਾਂ ਆਪਣੀ ਮੀਟਿੰਗ ਸੀ, ਮੈਂ ਇਹਨਾਂ ਨੂੰ ਵਧਾਈ ਦਿੰਦਾ ਹਾਂ ਔਰ ਇਹੀ ਕਹਾਂਗਾ ਕਿ ਮਤਲਬ ਵਧੀਆ ਤੋਂ ਵਧੀਆ ਕੁਆਲਿਟੀ ਦਾ ਸਮਾਨ ਲੋਕਾਂ ਨੂੰ ਉਪਲਬਧ ਕਰਾਓ। ਲੋਕਾਂ ਨੂੰ ਬੇਨਤੀ ਹੈ ਕਿ ਇੱਥੋਂ ਸਮਾਨ ਕਾਫੀ ਵਧੀਆ ਮਿਲਦਾ ਹੈ, ਤੁਸੀਂ ਲੈ ਕੇ ਜਾਓ। ਔਰ ਮੈਂ ਇਹੀ ਕਹਾਂਗਾ, ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਅੱਜ ਕੱਲ੍ਹ ਮਿਲਾਵਟ ਵਗੈਰਾ ਦਾ ਜਿਹੜਾ ਹੈ, ਉਸ ਕਰਕੇ ਉਸ ਹਿਸਾਬ ਦੇ ਨਾਲ ਇੱਥੇ ਬਹੁਤ ਵਧੀਆ ਕੁਆਲਿਟੀ ਦਾ।
ਤੁਸੀਂ ਖੜਿਆ ਤੇ ਤੁਹਾਨੂੰ ਕਿੱਦਾਂ ਦਾ ਲੱਗਾ?
ਨਹੀਂ, ਦੇਖੋ, ਮੈਂ ਤਾਂ ਸਵੇਰੇ ਸਵੇਰੇ ਸਮਾਨ ਲੈ ਕੇ ਗਿਆ ਜੀ। ਆਪ ਤਾਂ ਰਸਮੀ ਤੌਰ ਤੇ ਆਏ ਹੋ, ਸਮਾਨ ਸਵੇਰੇ ਸਵੇਰੇ ਮੰਗਾਇਆ ਕਿ ਸਾਡੀ ਮੀਟਿੰਗ ਸੀ। ਬਹੁਤ ਵਧੀਆ।
ਦਿਖਾ ਦੀ ਬੇਟਾ।
ਹਾਂ, ਹਾਂ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਜੋ opening ਕੀਤੀ ਸ਼ਾਪ?
ਸਰ ਵੇਖੋ, ਮੇਰਾ ਨਾਮ ਕੇਸ਼ਵ ਤਲਵਾਰ ਹੈ ਜੀ। ਮੈਂ ਸ਼੍ਰੀ ਬਾਂਕੇ ਬਿਹਾਰੀ ਫੂਡਸ ਦਾ ਅੱਜ ਇੱਕ ਇਨੌਗਰੇਸ਼ਨ ਕੀਤੀ ਹੈ ਆਪਣੀ ਇੱਕ ਨਈ ਫਰਮ ਦੀ, ਜਿਹਦੇ ਵਿੱਚ ਕਿ ਸ਼ੁੱਧਤਾ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਕ ਲੋਕਾਂ ਨੂੰ ਪਿਓਰ ਚੀਜ਼ ਸਰਵ ਕਰਨ ਦਾ ਅੱਜ ਇੱਕ ਆਪਣੇ ਆਪ ਨਾਲ ਵਾਅਦਾ ਕੀਤਾ ਹੈ, ਜਿਹਦੇ ਵਿੱਚ ਕਿ ਅਸੀਂ ਸਭ ਤੋਂ ਜ਼ਿਆਦਾ ਸ਼ੁੱਧ ਘਿਓ ਬਿਨਾਂ ਕਿਸੇ ਮਿਲਾਵਟ ਦੇ ਅਸੀਂ ਲੋਕਾਂ ਦੇ ਘਰ ਘਰ ਪਹੁੰਚਾਵਾਂਗੇ। ਭਗਤ ਕਬੀਰ ਮਾਰਗ ਤੇ ਨੇੜੇ ਫਤਿਹਗੜ੍ਹ ਚੂੜੀਆਂ ਰੋਡ ਅਸੀਂ ਆਪਣਾ ਫੈਕਟਰੀ ਆਊਟਲੈਟ ਖੋਲ੍ਹਿਆ, ਜਿੱਥੇ ਕਿ ਆ ਕੇ ਲੋਕ ਬਿਲਕੁਲ ਫੈਕਟਰੀ ਦੇ ਦਾਮ ਤੇ ਸਾਡੇ ਕੋਲ ਪਿਓਰ ਕੁਆਲਿਟੀ ਦਾ ਘਿਓ ਲੈ ਕੇ ਜਾ ਸਕਦੇ ਨੇ, ਜਿਹਦੇ ਵਿੱਚ ਕਿ ਕੋਈ ਮਿਲਾਵਟ ਨਹੀਂ।
ਤੇ ਬਿਲਕੁਲ ਹੀ ਪਿਓਰ ਸਰਵ ਕਰ ਰਹੇ ਹਾਂ ਅਸੀਂ।
ਕਿਸ ਰੇਟ ਤੇ ਹੈਗਾ ਸਰ?
ਸਰ, ਇਹ 550 ਰੁਪਏ ਲੀਟਰ ਹੈ ਜੀ ਔਰ ਇਹਦੇ ਵਿੱਚ ਸਾਡੇ ਕੋਲ ਚਾਰ ਪੰਜ ਤਰ੍ਹਾਂ ਦੀਆਂ ਵਰਾਇਟੀਆਂ ਨੇ। ਇੱਕ ਸਾਡੇ ਕੋਲ ਇਹਦੇ ਵਿੱਚ ਛੋਟੀ ਪੈਕਿੰਗ ਹੈ 200 ml ਦੀ, 1 ਲੀਟਰ ਦੀ, ਅੱਧਾ ਲੀਟਰ, 2 ਲੀਟਰ, 5 ਲੀਟਰ ਤੇ 15 ਕਿਲੋ ਦਾ ਟੀਨ।
ਕਿਸ ਨਾਮ ਤੋਂ ਚੱਲਦਾ ਹੈਗਾ?
ਇਹਦਾ ਸਿਹਤ ਪੰਜਾਬ ਦੀ ਜੀ।
ਸੁਨੇਹਾ ਕੀ ਹੁਣ ਲੋਕਾਂ ਨੂੰ ਜੀ?
ਸੁਨੇਹਾ ਮੇਰਾ ਇਹੋ ਹੀ ਹੈ ਜੀ ਲੋਕਾਂ ਨੂੰ ਕਿ ਲੋਕ ਇੱਕ ਵਾਰੀ ਇੱਥੇ ਜ਼ਰੂਰ ਆਉਣ, ਇੱਥੇ ਆ ਕੇ ਇੱਕ ਵਾਰੀ ਆਹ ਘਿਓ ਲੈ ਕੇ ਜਾਣ, ਘਰ ਵਰਤ ਕੇ ਦੇਖਣ, ਉਹਨਾਂ ਨੂੰ ਸਾਡੀ ਕੁਆਲਿਟੀ, ਪਿਓਰਟੀ ਆਪਣੇ ਆਪ ਦੱਸ ਦੇਗੀ ਕਿ ਅਸੀਂ ਉਹਨਾਂ ਤੱਕ ਕੀ ਚੀਜ਼ ਦੇ ਰਹੇ ਹਾਂ।
ਘਿਓ ਜਿਹੜਾ ਆਪਣਾ ਬਣਾਇਆ ਜਾਂਦਾ, ਕਿਸ ਤਰ੍ਹਾਂ ਕੰਪਨੀ ਦੇ ਦੁਆਰਾ ਥਰੂ ਜਿਹੜਾ ਤੁਸੀਂ ਦੇ ਰਹੇ ਹੋ ਜਿਹੜਾ ਘਿਓ ਜਿਹੜਾ ਲੋਕਾਂ ਨੂੰ?
ਸਰ ਦੇਖੋ, ਅਸੀਂ ਸਿਹਤ ਪੰਜਾਬ ਦੀ ਕੰਪਨੀ ਦੇ ਅੰਮ੍ਰਿਤਸਰ ਦੇ ਡਿਸਟ੍ਰੀਬਿਊਟਰ ਹਾਂ ਔਰ ਅਸੀਂ ਸਿੱਧਾ ਫੈਕਟਰੀ ਤੋਂ ਸਿੱਧਾ ਸਾਡੇ ਇੱਥੇ ਟਰਾਂਸਪੋਰਟ ਰਾਹੀਂ ਲੋਡ ਹੁੰਦਾ ਮਾਲ ਤੇ ਉਹ ਅਸੀਂ ਲੋਕਾਂ ਦੇ ਘਰ ਘਰ ਸਪਲਾਈ ਦੇ ਥਰੂ ਪਲੱਸ ਅੱਗੇ ਰਿਟੇਲ ਦਾ ਕਾਊਂਟਰ ਖੋਲ੍ਹ ਕੇ ਲੋਕਾਂ ਨੂੰ ਰਿਟੇਲ ਵਿੱਚ ਦੇਵਾਂਗੇ।
ਮਤਲਬ ਅੰਮ੍ਰਿਤਸਰ ਦੇ ਡਿਸਟ੍ਰੀਬਿਊਟਰ ਤੁਸੀਂ ਜੇ ਸਾਨੂੰ ਮਤਲਬ ਤੁਸੀਂ ਡਿਸਟ੍ਰੀਬਿਊਟ ਕਰੋਗੇ?
ਜੀ। ਜੀ, ਅਸੀਂ ਉਹ ਸਾਰੀ ਕਰਿਆਨੇ ਦੀ ਦੁਕਾਨਾਂ 'ਤੇ, ਸੈਮੀ ਹੋਲਸੇਲਰ, ਹੋਲਸੇਲਰ ਸਾਡੇ ਆਪਣੇ ਬੰਦੇ ਤੇ ਅਸੀਂ ਖੁਦ ਆਪ।
ਕੰਪਨੀ ਕਿੱਥੋਂ ਦੀ?
ਕੰਪਨੀ ਜੀ ਇਹ ਲੋਕਲ ਹੈ ਜੀ।
ਠੀਕ।
ਹਾਂਜੀ।
ਹੋਰ ਕੀ ਕੀ ਚੀਜ਼ਾਂ ਨਾਲ ਰੱਖੀਆਂ ਗਈਆਂ?
ਸਰ, ਘਿਓ ਦੇ ਨਾਲ ਜੀ ਅਸੀਂ SMP scheme milk powder ਦਾ ਵੀ ਰੱਖਿਆ ਜੀ ਨਾਲ, ਸੂਰਿਆ ਦੇ ਨਾਂ ਦਾ ਸਾਡਾ ਬ੍ਰਾਂਡ ਹੈ ਔਰ ਉਹ ਵੀ ਅਸੀਂ ਨਾਲ ਜਿਹੜੇ ਸਾਡੇ ਕੋਲ ਲੋਕ ਇੱਥੋਂ ਲੈ ਕੇ ਜਾਣਾ ਚਾਹੁੰਦੇ ਨੇ, ਉਹ ਵੀ ਇੱਥੇ ਆ ਕੇ ਲੈ ਸਕਦੇ ਨੇ।
ਪੈਕਿੰਗ ਕਿੰਨੀ ਕਿੰਨੀ ਪੈਕਿੰਗ?
ਪੈਕਿੰਗ ਸਰ ਉਹਦੀ ਕੁਆਂਟੀਟੀ ਦੇ ਹਿਸਾਬ ਨਾਲ ਹੈ, ਵੈਸੇ ਕਿਲੋ ਦੀ ਪੈਕਿੰਗ ਹੈ ਜੀ।
ਵੈਸੇ ਇੱਕ ਪੈਕਟ ਦੇ ਵਿੱਚੋਂ ਕਿੰਨਾ ਕੁ ਮਤਲਬ ਨਿਕਲ ਜਾਂਦਾ ਜੀ?
ਸਰ, ਉਹ ਤਾਂ ਬੋਰਾ ਹੀ ਹੁੰਦਾ ਜੀ, ਉਹਦੇ ਵਿੱਚ 25 ਕਿਲੋ।
ਕਿਲੋ ਦੀ ਪੈਕਿੰਗ?
ਹਾਂਜੀ, ਕਿਲੋ ਦੀ ਪੈਕਿੰਗ ਦੇ ਵਿੱਚ ਸਰ ਪਾਊਡਰ ਹੀ ਹੁੰਦਾ ਜੀ ਕਿਲੋ ਦਾ।
ਸਪੋਜ਼ ਕਰੋ 1 ਕਿਲੋ ਦੀ ਪੈਕਿੰਗ ਤੁਹਾਡੇ ਕੋਲ ਲੈਂਦੇ ਪਾਊਡਰ ਦੇ, ਕਿੰਨਾ ਕਿਲੋ ਦੁੱਧ ਨਿਕਲੇਗਾ ਉਹ?
ਸਰ, ਦੁੱਧ ਤੇ ਉਹ ਬਣਾਉਣ ਤੇ ਆ, ਕਈ ਕਈ ਲੋਕ ਖੋਇਆ ਬਣਾਉਂਦੇ ਉਹਦਾ, ਕਈ ਪਨੀਰ ਬਣਾਉਂਦੇ ਨੇ, ਉਹ ਤੇ ਆਪਣੇ ਉੱਤੇ ਹੀ ਆ ਤੁਸੀਂ ਉਹਨੂੰ ਕਿੱਦਾਂ ਯੂਜ਼ ਕਰਨਾ ਚਾਹੁੰਦੇ ਹੋ।
ਕਿੱਥੇ ਐਡਰੈਸ ਪੈਂਦਾ ਹੈ?
ਸਰ, ਇਹਦਾ ਐਡਰੈਸ ਹੈ ਜੀ ਸ਼ਾਪ ਨੰਬਰ 1 ਏ, ਭਗਤ ਕਬੀਰ ਮਾਰਗ, ਫਤਿਹਗੜ੍ਹ ਚੂੜੀਆਂ ਰੋਡ ਤੋਂ ਬਿਲਕੁਲ ਅੰਬੇਦਕਰ ਚੌਂਕ ਤੋਂ ਰਾਈਟ।
ਜਦੋਂ ਬੋਲਣਾ। ਹਾਂਜੀ।
ਜੀ ਸਰ, ਕੀ ਕਹਿਣਾ ਜੀ ਅੱਜ ਦਾ ਜਿਹੜਾ?
ਜਿਵੇਂ ਅਸੀਂ ਪੰਜਾਬੀ ਖਾਣ ਪੀਣ ਦੇ ਸ਼ੌਕੀਨ ਆ ਤੇ ਪੌਸ਼ਟਿਕ ਤੇ ਵਧੀਆ ਆਪਾਂ ਖਾਣਾ ਪਸੰਦ ਕਰਦੇ ਹਾਂ। ਸਾਡੇ ਆ ਬੱਚਾ ਲੈ ਕੇ ਆਇਆ ਹੈ ਇੱਕ ਮਾਰਕੀਟ ਦੇ ਵਿੱਚ ਵਧੀਆ ਦੇਸੀ ਘਿਓ ਆ, ਜਿਵੇਂ ਸਿਹਤ ਪੰਜਾਬ ਦੀ ਵਧੀਆ ਤੇ ਪਿਓਰ ਤੇ ਦੁੱਧ ਤੋਂ ਬਣਿਆ ਪ੍ਰੋਡਕਟ ਆ, ਜਿਹਨੂੰ ਅਸੀਂ ਬਿਲਕੁਲ ਪਿਓਰ ਕਹਿ ਸਕਦੇ ਹਾਂ ਤੇ ਬਿਲਕੁਲ ਆਪਾਂ ਨਿਸ਼ਚਿੰਤ ਹੋ ਕੇ ਇਹਨੂੰ ਵਰਤ ਸਕਦੇ ਹਾਂ। ਇਹ ਸਾਡਾ ਕਹਿਣਾ ਹੈ।
ਠੀਕ ਹੈ ਜੀ।